ਸੋ ਗੁਰੂ ਪਿਆਰਿਓ, ਆਨੰਦ ਸਾਹਿਬ ਬਾਣੀ ਤੀਜੇ ਪਾਤਸ਼ਾਹ ਗੁਰੂ ਅਮਰਦਾਸ ਮਹਾਰਾਜ ਜੀ ਦੇ ਮੁਖ ਤੋਂ ਉਚਾਰਨ ਕੀਤੀ ਹੋਈ ਬਾਣੀ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਅੰਕ ਨੰਬਰ ਨੌ ਸੌ ਸਤਾਰਾਂ ਤੇ ਸੁਭਾਇਮਾਨ ਹੈ, ਜਿਸ ਦੀਆਂ ਚਾਲੀ ਪੌੜੀਆਂ ਹਨ। ਪਹਿਲੀਆਂ ਛੇ ਪੌੜੀਆਂ ਦੀ ਆਪ ਜੀ ਦੇ ਨਾਲ ਵਿਚਾਰ ਕੀਤੀ ਜਾ ਚੁੱਕੀ ਹੈ। ਅੱਜ ਆਪਾਂ ਆਪ ਜੀ ਦੇ ਨਾਲ ਆਨੰਦ ਸਾਹਿਬ ਜੀ ਦੀ ਸੱਤਵੀਂ ਪੌੜੀ ਦੀ ਵਿਚਾਰ ਕਰਾਂਗੇ। ਗੁਰੂ ਪਿਤਾ ਜੀ ਇਸ ਪੌੜੀ ਵਿੱਚ ਕੀ ਉਪਦੇਸ਼ ਦੇਣਾ ਕਰਦੇ ਨੇ, ਕੀ ਸਮਝਾਉਣਾ ਕਰਦੇ ਨੇ, ਇੱਕ ਇੱਕ ਪੰਕਤੀ ਪੜ੍ਹ ਕੇ ਉਸ ਦੇ ਅਰਥ ਕਰਕੇ ਸਮਝਣ ਦਾ ਯਤਨ ਕਰਾਂਗੇ। ਸੋ ਕੀ ਕਹਿ ਰਹੇ ਨੇ ਗੁਰੂ ਧੰਨ ਗੁਰੂ ਅਮਰ ਅਮਰਦਾਸ ਮਹਾਰਾਜ ਜੀ? ਲੋ ਆਓ ਆਨੰਦ ਸਾਹਿਬ ਜੀ ਦੀ ਸੱਤਵੀਂ ਪੌੜੀ ਦੇ ਅਰਥ ਕਰੀਏ। ਸਤਿਗੁਰ ਕਹਿੰਦੇ, ਆਨੰਦ ਆਨੰਦ ਸਭ ਕੋ ਕਹੈ, ਆਨੰਦ ਗੁਰੂ ਤੇ ਜਾਣਿਆ। ਗੁਰੂ ਅਮਰਦਾਸ ਮਹਾਰਾਜ ਕਹਿੰਦੇ, ਇਹ ਸੰਸਾਰ ਦੇ ਉੱਤੇ ਜਿੰਨੇ ਵੀ ਮਨੁੱਖ ਨੇ, ਹਰ ਕੋਈ ਇਹ ਕਹਿ ਰਿਹਾ ਹੈ ਵੀ ਮੈਨੂੰ ਆਨੰਦ ਆ ਗਿਆ, ਮੈਨੂੰ ਆਨੰਦ ਆ ਗਿਆ। ਆਨੰਦ ਆਨੰਦ ਸਭ ਕੋ ਕਹੈ, ਸਾਰੇ ਕਹੀ ਜਾਂਦੇ ਨੇ। ਕੋਈ ਵਧੀਆ ਪਕਵਾਨ ਖਾ ਕੇ ਕਹੀ ਜਾਂਦਾ, ਕੋਈ ਸੋਹਣੇ ਵਸਤਰ ਪਹਿਨ ਕੇ ਕਹੀ ਜਾਂਦਾ, ਕੋਈ ਕੁਝ ਪ੍ਰਾਪਤ ਕਰਕੇ ਕਹੀ ਜਾਂਦਾ ਕਿ ਆਨੰਦ ਆ ਗਿਆ। ਪਰ ਉਹ ਆਨੰਦ ਸਦਾ ਥੋੜ੍ਹੀ ਹੈ। ਸਦਾ ਆਨੰਦ ਹੈ ਜਿਹੜਾ ਰੂਹ ਨੂੰ ਹਰ ਵੇਲੇ, ਹਰ ਦਮ, ਹਰ ਵਕਤ ਖੁਸ਼ ਕਰਕੇ ਰੱਖੇ, ਜਿਹੜਾ ਸਾਡੇ ਜੀਵਨ ਨੂੰ ਚੰਗੀ ਤਰ੍ਹਾਂ ਰੁਸ਼ਨਾ ਕੇ ਰੱਖੇ, ਉਹ ਆਨੰਦ ਹੈ। ਨਹੀਂ ਤਾਂ ਸਤਿਗੁਰ ਸੱਚੇ ਪਾਤਸ਼ਾਹ ਜੀ ਕਹਿੰਦੇ, ਸਾਰੇ ਲੋਕ ਆਖੀ ਜਾਂਦੇ ਨੇ ਕਿ ਮੈਨੂੰ ਆਨੰਦ ਆ ਗਿਆ, ਆਨੰਦ ਆ ਗਿਆ। ਤਾਂਹੀਓ ਗੁਰੂ ਦੀ ਬਾਣੀ ਨੇ ਆਖਿਆ ਨਾ ਸਾਨੂੰ, ਕਈ ਮਨੁੱਖ ਆਪਾਂ ਵੇਖਦੇ ਹਾਂ, ਸਾਰੇ ਕਹਿੰਦੇ ਨੇ ਜੀ ਮੈਂ ਰੱਬ ਨੂੰ ਪਾ ਲਿਆ ਸੀ, ਰੱਬ ਨੂੰ ਪਾ ਲਿਆ। ਇਕੱਲਾ ਕਹਿਣ ਨਾਲ ਥੋੜ੍ਹੀ ਰੱਬ ਪਾਇਆ ਜਾਂਦਾ। ਉਹ ਹਿਸਾਬ ਇੱਥੇ ਹੈ, ਇਕੱਲਾ ਆਨੰਦ ਕਹਿਣ ਦੇ ਨਾਲ ਥੋੜ੍ਹੀ ਆਉਂਦਾ। ਜਿਵੇਂ ਲੋਕ ਕਹਿੰਦੇ ਨੇ ਕਿ ਭਾਈ ਅਸੀਂ ਪਰਮਾਤਮਾ ਨੂੰ ਪਾ ਲਿਆ ਹੈ। ਜੇ ਪਰਮਾਤਮਾ ਨੂੰ ਪਾ ਲਿਆ ਹੈ, ਫਿਰ ਦੁੱਖ ਆਉਂਦੇ ਨੇ, ਉਦੋਂ ਪਰਮਾਤਮਾ ਨੂੰ ਕਿਉਂ ਭੁੱਲ ਜਾਂਦੇ ਹਾਂ, ਵਿਸਾਰ ਦਿੰਦੇ ਹਾਂ? ਇਹਦਾ ਮਤਲਬ ਇਹ ਹੈ ਕਿ ਅਸੀਂ ਅਸੀਂ ਰੱਬ ਨੂੰ ਪਾ ਨਹੀਂ ਸਕੇ। ਸੋ ਗੁਰੂ ਪਿਆਰਿਓ, ਸਤਿਗੁਰ ਕਹਿੰਦੇ, ਰਾਮ ਰਾਮ ਸਭ ਕੋ ਕਹੈ, ਕਹੈ ਰਾਮ ਨਾ ਹੋਏ। ਸਾਰੇ ਕਹਿੰਦੇ ਅਸੀਂ ਰੱਬ ਨੂੰ ਪਾ ਲਿਆ, ਰਾਮ ਰਾਮ ਸਾਰੇ ਆਖਦੇ ਨੇ, ਪਰ ਕਹਿਣ ਦੇ ਨਾਲ ਥੋੜ੍ਹੀ ਰੱਬ ਮਿਲਦਾ, ਰਾਮ ਰਾਮ ਕਹਿਣ ਦੇ ਨਾਲ ਥੋੜ੍ਹੀ ਅਸੀਂ ਰਮੇ ਜਾਂਦੇ ਹਾਂ। ਉਹ ਤਾਂ ਜੀਵਨ ਦੇ ਵਿੱਚ ਉਹਦਾ ਸਵਾਦ ਚੱਖ ਕੇ ਵੇਖਣਾ ਪੈਣਾ। ਜਿਵੇਂ ਚੀਨੀ ਹੈ ਨਾ, ਘਰ ਦੇ ਵਿੱਚ ਵਰਤਦੇ ਹਾਂ, ਖੰਡ ਵਰਤਦੇ ਹਾਂ, ਖਾਂਡ ਖਾਂਡ ਕਹੈ ਜਿਹਵਾ ਨਾ ਸਵਾਦ ਆਵੈ। ਘਰ ਦੇ ਵਿੱਚ ਚੀਨੀ ਹੋਵੇ ਅਤੇ ਅਸੀਂ ਫਿੱਕੀ ਚਾਹ ਬਣਾ ਕੇ ਪੀਣ ਲੱਗ ਜਾਈਏ ਅਤੇ ਮੂੰਹ ਨਾਲ ਹੀ ਕਹਿਣ ਲੱਗ ਜਾਈਏ ਚੀਨੀ ਖੰਡ ਖੰਡ ਖੰਡ, ਅਤੇ ਚਾਹ ਮਿੱਠੀ ਥੋੜ੍ਹੀ ਹੋ ਜਾਏਗੀ। ਜਿੰਨਾ ਤੱਕ ਅਸੀਂ ਉਸ ਚੀਨੀ ਨੂੰ ਖਾਂਦੇ ਨਹੀਂ, ਖੰਡ ਨੂੰ ਚਾਹ ਦੇ ਵਿੱਚ ਪਾਉਂਦੇ ਨਹੀਂ, ਉਹਨਾਂ ਤੱਕ ਚਾਹ ਥੋੜ੍ਹੀ ਮਿੱਠੀ ਹੋਏਗੀ। ਉਹਦਾ ਫਿੱਕੀ ਚਾਹ ਪੀ ਕੇ ਜਿੰਨਾ ਮਰਜ਼ੀ ਅਸੀਂ ਖੰਡ ਖੰਡ ਆਖੀ ਚੱਲੀਏ, ਅਸੀਂ ਲੁਧਿਆਣੇ ਬੈਠ ਕੇ ਦਿੱਲੀ ਦਿੱਲੀ ਆਖੀ ਚੱਲੀਏ, ਦਿੱਲੀ ਥੋੜ੍ਹੀ ਪਹੁੰਚ ਜਾਂਗੇ। ਜਿੰਨਾ ਤੱਕ ਚੱਲਦੇ ਨਹੀਂ, ਜਿੰਨਾ ਤੱਕ ਉਹ ਚੀਨੀ ਨੂੰ ਮੂੰਹ ਦੇ ਵਿੱਚ ਪਾਉਂਦੇ ਨਹੀਂ, ਉਹਨਾਂ ਤੱਕ ਮਿੱਠੇ ਦਾ ਸਵਾਦ ਨਹੀਂ ਆਏਗਾ। ਇਸੇ ਤਰ੍ਹਾਂ ਰੱਬ ਹੈ, ਅਕਾਲ ਪੁਰਖ ਹੈ, ਜਿੰਨਾ ਤੱਕ ਅਸੀਂ ਉਹਦੇ ਗੁਣਾਂ ਨੂੰ ਆਪਣੇ ਜੀਵਨ ਵਿੱਚ ਉਤਾਰ ਕੇ ਉਹਦਾ ਸਵਾਦ ਨਹੀਂ ਚੱਖਦੇ, ਉਸ ਅਨੁਸਾਰ ਚੱਲਦੇ ਨਹੀਂ, ਉਹਨਾਂ ਤੱਕ ਭਾਵੇਂ ਸਾਰੀ ਉਮਰ ਰਾਮ ਰਾਮ ਕਹੀ ਚੱਲੀਏ, ਜੇ ਸਵਾਦ ਨਹੀਂ ਚੱਖਿਆ, ਜੇ ਉਹਨਾਂ ਦੇ ਰਾਮ ਦੇ ਗੁਣਾਂ 'ਤੇ ਚੱਲੇ ਹੀ ਨਹੀਂ, ਰੱਬ ਦੇ ਗੁਣਾਂ 'ਤੇ ਚੱਲੇ ਹੀ ਨਹੀਂ, ਤਾਂ ਕਹੇ ਦਾ ਕੀ ਫਾਇਦਾ ਭਾਈ। ਸੋ ਸਤਿਗੁਰ ਸੱਚੇ ਪਾਤਸ਼ਾਹ ਇੱਥੇ ਵੀ ਇਹੀ ਗੱਲ ਸਮਝਾਉਂਦੇ ਨੇ। ਜਿਵੇਂ ਕਹਿੰਦੇ ਨੇ ਨਾ, ਘਾਟ ਨਾ ਕਿਨਹੀ ਕਹਾਇਆ, ਸਭ ਹੀ ਕਹਤੇ ਹੈ ਪਾਇਆ। ਸਾਰੇ ਕਹਿੰਦੇ ਨੇ ਰੱਬ ਨੂੰ ਪਾ ਲਿਆ, ਕੋਈ ਨਹੀਂ ਘੱਟ ਕਹਾਉਂਦਾ, ਇੱਕ ਤੋਂ ਇੱਕ ਚੜ੍ਹ ਕੇ ਆਉਂਦਾ। ਰੱਬ ਦਾ ਵੱਖਰਾ ਰੂਪ ਲੈ ਕੇ ਰੱਬ ਨੂੰ ਵੱਖਰੇ ਤਰੀਕੇ ਨਾਲ ਪਾਉਣ ਦਾ ਸਾਡੇ ਸਾਹਮਣੇ ਆਪਦਾ ਜੋ ਫਲਸਫਾ ਹੈ ਉਹ ਰੱਖਦਾ ਹੈ। ਸੋ ਗੁਰੂ ਪਿਆਰਿਓ, ਇੱਥੇ ਸਤਿਗੁਰ ਸੱਚੇ ਪਾਤਸ਼ਾਹ ਜੀ ਇਹੀ ਸਮਝਾ ਰਹੇ ਨੇ, ਦੁਨੀਆ ਕਹਿ ਰਹੀ ਹੈ ਆਨੰਦ ਆ ਗਿਆ ਭਾਈ, ਆਨੰਦ ਆ ਗਿਆ, ਜੀਵਨ ਦੇ ਵਿੱਚ ਖੁਸ਼ੀ ਆ ਗਈ, ਖੇੜਾ ਆ ਗਿਆ। ਸਤਿਗੁਰ ਕਹਿੰਦੇ ਨਹੀਂ ਭਾਈ, ਆਨੰਦ ਆਨੰਦ ਤਾਂ ਸਾਰਾ ਸੰਸਾਰ ਕਹਿੰਦਾ ਵੀ ਸਾਡੇ ਜੀਵਨ ਦੇ ਵਿੱਚ ਆਨੰਦ ਪੈਦਾ ਹੋ ਗਿਆ, ਖੁਸ਼ੀ ਹੋ ਗਈ। ਸਤਿਗੁਰ ਕਹਿੰਦੇ ਨਹੀਂ ਭਾਈ, ਜੇ ਆਨੰਦ ਲੈਣਾ ਨਾ ਗੁਰੂ ਤੇ ਜਾਣਿਆ, ਇਹ ਆਨੰਦ ਗੁਰੂ ਤੋਂ ਜਾਣਿਆ ਜਾਂਦਾ ਹੈ ਵੀ ਅਸਲ ਦੇ ਵਿੱਚ ਆਨੰਦ ਹੁੰਦਾ ਕੀ ਹੈ। ਦਾਸ ਨੇ ਪਹਿਲਾਂ ਵੀ ਬੇਨਤੀ ਕੀਤੀ ਸੀ ਤੁਹਾਨੂੰ, ਜਿਨ੍ਹਾਂ ਦੇ ਜੀਵਨ ਦੇ ਵਿੱਚ ਗੁਰੂ ਵਸ ਚੁੱਕਿਆ ਹੈ, ਗੁਰੂ ਨੇ ਆਪਣੇ ਗਿਆਨ ਦਾ ਪ੍ਰਕਾਸ਼ ਕਰ ਦਿੱਤਾ ਹੈ, ਉਹਨਾਂ ਦੇ ਜੀਵਨ ਦੇ ਵਿੱਚ ਉਹ ਖੁਸ਼ੀ, ਉਹ ਖੇੜਾ ਆ ਜਾਂਦਾ ਹੈ। ਉਹ ਤਾਂ ਦੁੱਖ ਦੇ ਵਿੱਚ ਵੀ ਫਿਰ ਸੁੱਖ ਮਨਾਉਂਦੇ ਨੇ, ਸ਼ੁਕਰਾਨਾ ਕਰਦੇ ਨੇ ਕਿ ਪਾਤਸ਼ਾਹ ਕੋਈ ਗੱਲ ਨਹੀਂ, ਚੰਗਾ ਸਮਾਂ ਚੱਲ ਰਿਹਾ ਸੀ ਉਹ ਵੀ ਤੇਰੇ ਭਾਣੇ ਵਿੱਚ ਸੀ, ਜੇ ਮਾੜਾ ਸਮਾਂ ਆ ਗਿਆ ਇਹ ਵੀ ਤੇਰੇ ਭਾਣੇ ਵਿੱਚ ਹੈ। ਤੇ ਗੁਰੂ ਪਿਆਰਿਓ, ਸਤਿਗੁਰ ਸੱਚੇ ਪਾਤਸ਼ਾਹ ਕਹਿੰਦੇ ਜਿਨ੍ਹਾਂ ਦੇ ਜੀਵਨ ਦੇ ਵਿੱਚ ਗੁਰੂ ਆਨੰਦ ਪੈਦਾ ਕਰ ਦਿੰਦਾ ਨਾ, ਉਹ ਫਿਰ ਨਾ ਜਨਮ ਤੋਂ ਡਰਦੇ ਆ, ਨਾ ਮਰਨ ਤੋਂ ਡਰਦੇ ਆ। ਉਹਨਾਂ ਦੇ ਜੀਵਨ ਦੇ ਵਿੱਚ ਹਰ ਦਿਨ ਹਰ ਵੇਲੇ ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ ਦਾ ਨਾਮ ਰਹਿੰਦਾ ਹੈ।
ਸਤ, ਸੰਤੋਖ, ਦਇਆ, ਧਰਮ, ਧੀਰਜ, ਇਹ ਸੱਤ ਗੁਣ ਨੇ ਜਿਹੜੇ ਚੰਗੇ ਗੁਣ ਨੇ, ਉਹਨਾਂ ਦੇ ਜੀਵਨ ਦਾ ਆਧਾਰ ਬਣ ਜਾਂਦਾ ਹੈ। ਉਹ ਨਫ਼ਰਤਬਾਜ਼ੀ ਨੂੰ ਛੱਡ ਦਿੰਦੇ ਨੇ ਕਿਉਂਕਿ ਉਹਨਾਂ ਦੇ ਜੀਵਨ ਵਿੱਚ ਆਨੰਦ ਆਇਆ ਨਾ। ਅਤੇ ਜੇ ਅਸੀਂ ਕਹੀਏ ਆਨੰਦ ਆ ਗਿਆ, ਅਸੀਂ ਤਾਂ ਨਫ਼ਰਤ ਨਾਲ ਭਰੇ ਪਏ ਹਾਂ, ਈਰਖਾ ਨਾਲ ਭਰੇ ਪਏ ਹਾਂ, ਕ੍ਰੋਧ ਨਾਲ ਭਰੇ ਪਏ ਹਾਂ, ਲੋਭ ਨਾਲ ਭਰੇ ਪਏ ਹਾਂ। ਅਤੇ ਜਿਨ੍ਹਾਂ ਦੇ ਜੀਵਨ ਵਿੱਚ ਸਤਿਗੁਰ ਕਹਿੰਦੇ ਆਨੰਦ ਆ ਜਾਂਦਾ ਨਾ, ਸਤਿਗੁਰ ਉਹਨਾਂ ਦਾ ਜੀਵਨ ਬਦਲ ਦਿੰਦੇ ਨੇ। ਅਤੇ ਇਹ ਆਨੰਦ ਸਿਰਫ ਅਤੇ ਸਿਰਫ ਗੁਰੂ ਹੀ ਬਖਸ਼ਿਸ਼ ਕਰਦਾ ਹੈ। ਜਿਸ ਮਿਲਿਆ ਮਨ ਹੋਏ ਆਨੰਦ ਸੋ ਸਤਿਗੁਰ ਕਹੀਐ। ਜਿਸ ਗੁਰੂ ਨੂੰ ਮਿਲਣ ਦੇ ਨਾਲ ਜੀਵਨ ਦੇ ਵਿੱਚ ਆਨੰਦ ਪੈਦਾ ਹੋ ਜਾਵੇ ਨਾ, ਸਤਿਗੁਰ ਕਹਿੰਦੇ ਉਹ ਗੁਰੂ ਨੂੰ ਬਾਰ-ਬਾਰ ਆਖਣਾ ਚਾਹੀਦਾ, ਬਾਰ-ਬਾਰ ਮਿਲਣਾ ਚਾਹੀਦਾ, ਬਾਰ-ਬਾਰ ਗੁਣ ਗਾਉਣੇ ਚਾਹੀਦੇ ਨੇ, ਕਿਉਂਕਿ ਉਹ ਜਿਹੜਾ ਆਨੰਦ ਹੈ ਉਹ ਆਨੰਦ ਕਦੇ ਖਤਮ ਨਾ ਹੋਵੇ। ਅਤੇ ਧੰਨ ਗੁਰੂ ਅਮਰਦਾਸ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਦੁਨੀਆ ਦੇ ਲੋਕੋ, ਸਾਰੇ ਕਹਿੰਦੇ ਆਨੰਦ ਆ ਗਿਆ ਭਾਈ, ਖੁਸ਼ੀ ਆ ਗਈ, ਖੇੜਾ ਆ ਗਿਆ। ਕਹਿੰਦੇ ਨਹੀਂ, ਇਹ ਆਨੰਦ ਤਾਂ ਸਿਰਫ ਗੁਰੂ ਕੋਲ ਜਾ ਕੇ ਹੀ ਪਤਾ ਲੱਗਦਾ ਕਿ ਆਨੰਦ ਅਸਲ ਵਿੱਚ ਹੁੰਦਾ ਕੀ ਹੈ, ਜੀਵਨ ਦੇ ਵਿੱਚ ਖੁਸ਼ੀ ਖੇੜਾ ਹੁੰਦਾ ਕੀ ਹੈ, ਇਹ ਗੁਰੂ 'ਤੇ ਹੀ ਜਾਣਿਆ ਜਾਂਦਾ ਹੈ। ਅਗਲੀ ਪੰਕਤੀ ਵਿੱਚ ਵੀ ਇਹੀ ਗੱਲ ਸਤਿਗੁਰੂ ਦ੍ਰਿੜ ਕਰਾਉਂਦੇ ਨੇ, ਸਮਝਾਉਂਦੇ ਨੇ। ਜਾਣਿਆ ਆਨੰਦ ਸਦਾ ਗੁਰ ਤੇ, ਕਿਰਪਾ ਕਰੇ ਪਿਆਰਿਆ। ਹੇ ਪਿਆਰਿਆ, ਜਦੋਂ ਸਤਿਗੁਰ ਕਿਰਪਾ ਕਰ ਦਿੰਦਾ, ਬਖਸ਼ਿਸ਼ ਕਰ ਦਿੰਦਾ, ਆਪਣਾ ਨਾਮ ਬਖਸ਼ ਦਿੰਦਾ ਹੈ, ਤਾਂ ਸਤਿਗੁਰ ਕਹਿੰਦੇ ਇਹ ਆਨੰਦ ਤਾਂ ਫਿਰ ਗੁਰੂ ਕੋਲ ਜਾਏ ਤੇ ਪਤਾ ਲੱਗਦਾ ਹੈ, ਗੁਰੂ ਦੁਆਰਾ ਪਤਾ ਲੱਗਦਾ ਹੈ ਜਦੋਂ ਸਤਿਗੁਰ ਜੀਵਨ ਬਦਲ ਦਿੰਦੇ ਨੇ। ਕੋਢੇ ਰਾਖਸ਼ ਦਾ ਬਦਲ ਦਿੱਤਾ ਜੀਵਨ ਸਤਿਗੁਰਾਂ ਨੇ, ਸੱਜਣ ਠੱਗ ਦਾ ਜੀਵਨ ਬਦਲ ਦਿੱਤਾ, ਉਹਨਾਂ ਦੇ ਜੀਵਨ ਵਿੱਚ ਆਤਮਿਕ ਆਨੰਦ ਪੈਦਾ ਹੋਇਆ ਸੀ। ਬਹੁਤ ਸਾਰੇ ਐਸੇ ਭੁੱਲੇ ਭਟਕੇ ਲੋਕ ਸਨ ਜਿਨ੍ਹਾਂ ਨੂੰ ਸਤਿਗੁਰਾਂ ਨੇ ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ ਨਾਲ ਜੋੜ ਕੇ ਉਹਨਾਂ ਦਾ ਜੀਵਨ ਬਦਲ ਦਿੱਤਾ ਅਤੇ ਉਹਨਾਂ ਦੇ ਜੀਵਨ ਵਿੱਚ ਆਨੰਦ ਖੁਸ਼ੀ ਪੈਦਾ ਕਰ ਦਿੱਤੀ। ਸਤਿਗੁਰ ਕਹਿੰਦੇ ਜਦੋਂ ਜੀਵਨ ਵਿੱਚ ਆਨੰਦ ਆਉਂਦਾ ਹੈ ਤਾਂ ਹੁੰਦਾ ਕੀ ਹੈ? ਤਾਂ ਗੁਰੂ ਅਮਰਦਾਸ ਮਹਾਰਾਜ ਕਹਿੰਦੇ ਕਰ ਕਿਰਪਾ, ਸਤਿਗੁਰ ਫਿਰ ਕਿਰਪਾ ਕਰਦੇ ਨੇ। ਕਿਲਵਿਖ ਕੱਟੇ, ਕਿਲਵਿਖ ਮਤਲਬ ਪਾਪ ਕੱਟ ਦਿੰਦੇ ਨੇ, ਨਾਸ਼ ਕਰ ਦਿੰਦੇ ਨੇ, ਖਤਮ ਕਰ ਦਿੰਦੇ ਨੇ। ਗਿਆਨ ਅੰਜਨ ਸਾਰਿਆ, ਉਹਨਾਂ ਦੇ ਅੱਖਾਂ ਦੇ ਵਿੱਚ ਗਿਆਨ ਦਾ ਸੁਰਮਾ ਪਾ ਦਿੰਦੇ ਨੇ। ਅੰਜਨ ਮਤਲਬ ਸੁਰਮਾ। ਆਪਾਂ ਅੱਖਾਂ ਦੇ ਵਿੱਚ ਕੱਜਲ ਪਾਉਂਦੇ ਆ ਨਾ, ਤੇ ਸਤਿਗੁਰ ਸੱਚੇ ਪਾਤਸ਼ਾਹ ਕੋਲੇ ਵੀ ਇੱਕ ਕੱਜਲ ਹੈ, ਸੁਰਮਾ ਹੈ। ਉਹ ਸੁਰਮਾ ਗਿਆਨ ਦਾ ਹੈ। ਜਦੋਂ ਗਿਆਨ ਦਾ ਸੁਰਮਾ ਪੈ ਜਾਂਦਾ ਨਾ ਅੱਖਾਂ ਦੇ ਵਿੱਚ, ਇਹ ਆਤਮਿਕ ਜੀਵਨ ਤੇ ਜਿਹੜੀਆਂ ਨਾਨਕ ਸੇ ਅੱਖੜੀਆਂ ਬਿਆਨ ਜਿੰਨੀ ਡਿਸੰਦੋ ਮਾਪਰੀ, ਉਹ ਅੰਦਰਲੀਆਂ ਅੱਖਾਂ ਨੇ।
ਜਿਨ੍ਹਾਂ ਦੇ ਵਿੱਚ ਗਿਆਨ ਦਾ ਜਦੋਂ ਸੁਰਮਾ ਪੈਂਦਾ ਨਾ, ਫਿਰ ਹਰ ਕਿਤੇ ਰੱਬ ਹੀ ਰੱਬ ਦਿਸਦਾ ਹੈ, ਪਰਮਾਤਮਾ ਦਾ ਸਾਰੇ ਹੀ ਸਰੂਪ ਦਿਸਦੇ ਨੇ। ਤੇ ਗੁਰੂ ਪਿਆਰਿਓ, ਜਿੱਥੇ ਸਤਿਗੁਰ ਅਗਿਆਨਤਾ ਦੂਰ ਕਰਦੇ ਨੇ, ਪਾਪਾਂ ਦਾ ਨਾਸ਼ ਕਰਦੇ ਨੇ, ਉੱਥੇ ਗਿਆਨ ਦਾ ਸੁਰਮਾ ਦੇ ਕੇ ਮਨੁੱਖ ਦੇ ਜੀਵਨ ਨੂੰ ਰੌਸ਼ਨ ਕਰ ਦਿੰਦੇ ਨੇ। ਅੱਗੇ ਗੁਰੂ ਅਮਰਦਾਸ ਮਹਾਰਾਜ ਕਹਿੰਦੇ, ਅੰਦਰੋਂ ਜਿਨ ਕਾ ਮੋਹ ਟੁੱਟਾ, ਜਿਨ੍ਹਾਂ ਨੂੰ ਸਤਿਗੁਰ ਸੱਚੇ ਪਾਤਸ਼ਾਹ ਗਿਆਨ ਬਖਸ਼ਿਸ਼ ਕਰਦੇ ਨੇ, ਮਿਹਰ ਕਰ ਦਿੰਦੇ ਨੇ, ਉਹਨਾਂ ਦੇ ਅੰਦਰੋਂ ਮਾਇਆ ਦਾ ਜਿਹੜਾ ਮੋਹ ਹੈ ਉਹ ਤੋੜ ਵੀ ਦਿੰਦੇ ਨੇ। ਅੰਦਰੋਂ ਜਿਨ ਕਾ ਮੋਹ ਟੁੱਟਾ, ਮੋਹ ਤੋੜ ਦਿੰਦੇ ਨੇ। ਮਾਇਆ ਦੇ ਨਾਲ ਪ੍ਰੀਤ ਪਾਈ ਹੋਈ ਹੈ, ਮਾਇਆ ਦੇ ਨਾਲ ਪ੍ਰੇਮ ਪਾਇਆ ਹੋਇਆ, ਸਤਿਗੁਰ ਉਹ ਤੋੜ ਦਿੰਦੇ ਨੇ, ਦੂਰ ਕਰ ਦਿੰਦੇ ਨੇ। ਤਿਨ ਕਾ ਸ਼ਬਦ ਸੱਚੈ ਸਵਾਰਿਆ, ਉਹ ਸਤਿਗੁਰ ਸੱਚੇ ਪਾਤਸ਼ਾਹ ਉਹਨਾਂ ਦਾ ਸ਼ਬਦ ਸਵਾਰ ਦਿੰਦੇ ਨੇ। ਗੁਰਬਾਣੀ ਦੇ ਵਿੱਚ ਸ਼ਬਦ ਗਿਆਨ ਨੂੰ ਵੀ ਆਖਿਆ ਗਿਆ, ਅੱਖਰ ਨੂੰ ਵੀ ਆਖਿਆ ਗਿਆ, ਪਰ ਇਹ ਪੌੜੀ ਦੇ ਵਿੱਚ ਜਿਹੜਾ ਸ਼ਬਦ ਸਤਿਗੁਰਾਂ ਨੇ ਪੰਕਤੀ ਵਿੱਚ ਵਰਤਿਆ ਹੈ, ਇਹ ਸ਼ਬਦ ਦਾ ਮਤਲਬ ਹੈ ਬੋਲ, ਉਹਨਾਂ ਦਾ ਜੀਵਨ। ਸਤਿਗੁਰ ਸੱਚੇ ਪਾਤਸ਼ਾਹ ਜਿਨ੍ਹਾਂ ਦੇ ਅੰਦਰ ਆਤਮਿਕ ਆਨੰਦ, ਖੁਸ਼ੀ ਖੇੜਾ ਪੈਦਾ ਕਰਦੇ ਨੇ ਨਾ ਗੁਰੂ ਪਿਤਾ ਜੀ, ਉਹਨਾਂ ਦੇ ਅੰਦਰੋਂ ਮਾਇਆ ਦਾ ਮੋਹ ਤੋੜ ਦਿੰਦੇ ਨੇ, ਖਤਮ ਕਰ ਦਿੰਦੇ ਨੇ। ਉਹਨਾਂ ਦਾ ਸ਼ਬਦ ਭਾਵ ਉਹਨਾਂ ਦੀ ਬੋਲ ਬਾਣੀ ਮਿੱਠੀ ਕਰ ਦਿੰਦੇ ਨੇ, ਸੋਹਣੀ ਕਰ ਦਿੰਦੇ ਨੇ, ਉਹਨਾਂ ਦਾ ਜੀਵਨ ਸਵਾਰ ਦਿੰਦੇ ਨੇ। ਤੇ ਸਤਿਗੁਰ ਸੱਚੇ ਪਾਤਸ਼ਾਹ ਕਹਿੰਦੇ, ਕਹਿ ਨਾਨਕ ਇਹ ਆਨੰਦ ਹੈ, ਆਨੰਦ ਗੁਰ ਤੇ ਜਾਣਿਆ। ਸਤਿਗੁਰ ਕਹਿੰਦੇ ਇਹ ਆਨੰਦ ਹੈ ਅਸਲ ਦੇ ਵਿੱਚ, ਜਿਨ੍ਹਾਂ ਦੇ ਅੰਦਰ ਰੱਬ ਵਸ ਜਾਵੇ, ਮਾਇਆ ਦਾ ਮੋਹ ਟੁੱਟ ਜਾਵੇ, ਅਗਿਆਨਤਾ ਦਾ ਨਾਸ਼ ਹੋ ਜਾਵੇ, ਗਿਆਨ ਦਾ ਚਾਨਣ ਹੋ ਜਾਵੇ, ਸਾਰਿਆਂ ਦੇ ਵਿੱਚੋਂ ਇੱਕ ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ ਦਿਸਣਾ ਸ਼ੁਰੂ ਹੋ ਜਾਵੇ। ਗੁਰੂ ਪਾਤਸ਼ਾਹ ਕਹਿੰਦੇ ਇਹ ਆਨੰਦ ਹੈ। ਉਹ ਫਿਰ ਜਦੋਂ ਵੀ ਜਿੱਧਰ ਵੀ ਵੇਖਦਾ ਉਹਨੂੰ ਇੱਕ ਹੀ ਪ੍ਰਤੀਤ ਆਉਂਦਾ, ਇੱਕੋ ਹੀ ਦਿਸਦਾ ਹੈ। ਉਹ ਕਿਸੇ ਨਾਲ ਈਰਖਾ ਨਫ਼ਰਤਬਾਜ਼ੀ ਨਹੀਂ ਕਰਦਾ, ਲਾਲਚ ਦੇ ਵਿੱਚ, ਲੋਭ ਦੇ ਵਿੱਚ ਨਹੀਂ ਪੈਂਦਾ, ਕਾਮ ਕ੍ਰੋਧ ਲੋਭ ਮੋਹ ਹਉਮੈ ਹੰਕਾਰ ਤੋਂ ਦੂਰ ਰਹਿੰਦਾ ਹੈ। ਗੁਰੂ ਪਾਤਸ਼ਾਹ ਕਹਿੰਦੇ ਉਹ ਕਿਰਤ ਕਰੋ, ਨਾਮ ਜਪੋ ਤੇ ਵੰਡ ਕੇ ਛਕੋ ਦਾ ਜੋ ਫਲਸਫਾ ਹੈ ਉਹ ਆਪਣੇ ਜੀਵਨ ਦੇ ਵਿੱਚ ਧਾਰਨ ਕਰਦਾ ਹੈ। ਦਸਾਂ ਨੋਹਾਂ ਦੀ ਕਿਰਤ ਕਰਦਾ, ਨਾਮ ਜਪਦਾ ਤੇ ਜੋ ਉਹਦੇ ਕੋਲ ਹੈ ਉਹਨੂੰ ਵੰਡ ਕੇ ਛਕਦਾ ਹੈ। ਇਸ ਤਰ੍ਹਾਂ ਉਹ ਆਪਣੇ ਜੀਵਨ ਦੇ ਵਿੱਚ ਇੱਕ ਖੁਸ਼ੀ, ਇੱਕ ਆਨੰਦ, ਇੱਕ ਖੇੜਾ ਪੈਦਾ ਕਰ ਲੈਂਦਾ ਹੈ, ਅਜਿਹਾ ਆਨੰਦ ਜਿਹਨੂੰ ਕੋਈ ਖਤਮ ਹੀ ਨਹੀਂ ਕਰ ਸਕਦਾ। ਸੋ ਸਤਿਗੁਰ ਸੱਚੇ ਪਾਤਸ਼ਾਹ ਗੁਰੂ ਅਮਰਦਾਸ ਮਹਾਰਾਜ ਜੀ ਕਿਰਪਾ ਕਰਨ, ਬਖਸ਼ਿਸ਼ ਕਰਨ, ਜੋ ਸਾਨੂੰ ਆਨੰਦ ਬਾਰੇ, ਖੁਸ਼ੀ ਬਾਰੇ ਸਮਝਾ ਦੇ ਸਮਝਾ ਰਹੇ ਨੇ। ਹਰ ਇੱਕ ਮਨੁੱਖ ਇਹ ਚਾਹੁੰਦਾ ਕਿ ਭਾਈ ਸਾਡੇ ਘਰ ਦੇ ਵਿੱਚ ਹਮੇਸ਼ਾ ਖੁਸ਼ੀ ਖੇੜਾ ਹੀ ਹੋਵੇ, ਆਨੰਦ ਹੀ ਆਨੰਦ ਹੋਵੇ, ਕੋਈ ਲੜਾਈ ਝਗੜਾ ਨਾ ਹੋਵੇ, ਕਿਸੇ ਦਾ ਮੂੰਹ ਇੱਧਰ ਨੂੰ ਨਾ ਹੋਵੇ, ਕਿਸੇ ਦਾ ਉੱਧਰ ਨੂੰ ਨਾ ਹੋਵੇ, ਸਾਰੇ ਪ੍ਰੇਮ ਨਾਲ ਰਹਿਣ। ਪਰ ਇਹ ਹੋਏਗਾ ਤਾਂ ਜੇ ਸਤਿਗੁਰਾਂ ਦੀ ਬਾਣੀ ਨੂੰ ਪੜ੍ਹ ਕੇ ਸਮਝਾਂਗੇ, ਵਿਚਾਰਾਂਗੇ।
ਨਹੀਂ ਤਾਂ ਗੁਰੂ ਪਿਆਰਿਓ, ਆਪਾਂ ਵੇਖਦੇ ਹਾਂ ਘਰਾਂ ਦੇ ਵਿੱਚ ਕਲੇਸ਼ ਹੋ ਗਿਆ, ਲੜਾਈ ਹੋ ਗਈ, ਝਗੜਾ ਹੋ ਗਿਆ, ਇਹ ਤਾਂ ਰਹਿੰਦਾ, ਪਰ ਖੁਸ਼ੀ ਖੇੜਾ ਨਹੀਂ ਰਹਿੰਦਾ। ਕਾਰਨ ਇਹ ਹੈ ਕਿ ਅਸੀਂ ਸਤਿਗੁਰਾਂ ਦੀ ਬਾਣੀ ਨੂੰ ਪੜ੍ਹਿਆ ਤੇ ਸਮਝਿਆ ਤੇ ਵਿਚਾਰਿਆ ਨਹੀਂ। ਸਤਿਗੁਰ ਕਿਰਪਾ ਕਰਨ। ਇੱਥੇ ਮੈਂ ਹੋਰ ਬੇਨਤੀ ਕਰਦੇ ਹਾਂ, ਸਤਿਗੁਰਾਂ ਦੀ ਬਾਣੀ ਪੜ੍ਹ ਕੇ, ਸਮਝ ਕੇ, ਵਿਚਾਰ ਕੇ ਉਹਨੂੰ ਜੀਵਨ ਦਾ ਆਧਾਰ ਬਣਾਉਣਾ, ਉਸ ਬਾਣੀ 'ਤੇ ਚੱਲਣਾ, ਜੋ ਸਤਿਗੁਰ ਕਹਿੰਦੇ ਨੇ ਉਹਨੂੰ ਸੱਤ ਸੱਤ ਕਰਕੇ ਆਪਣੇ ਜੀਵਨ ਦੇ ਵਿੱਚ ਧਾਰਨ ਕਰਨਾ। ਹੁਣ ਮੇਰੇ ਵਰਗਾ ਕਵੇ ਜੀ ਮੈਂ ਤਾਂ ਬਾਣੀ ਦੇ ਅਰਥ ਵੀ ਕਰ ਲੈਂਦਾ, ਮੈਂ ਤਾਂ ਭਾਵ ਅਰਥ ਵੀ ਕਰ ਦਿੰਦਾ, ਆਨੰਦ ਤਾਂ ਮੈਨੂੰ ਪਤਾ ਕੀ ਹੈ, ਪਰ ਜੇ ਉਹਦੇ 'ਤੇ ਚੱਲਦੇ ਨਹੀਂ ਨਾ, ਉਹ ਕੁੱਤ ਕਲੇਸ਼ ਪਿਆ ਰਹਿਣਾ, ਆਨੰਦ ਨਹੀਂ ਆਉਣਾ। ਆਖੋ ਸਤਿਨਾਮ। ਇਸ ਕਰਕੇ ਆਨੰਦ ਜੀਵਨ ਦੇ ਵਿੱਚ ਤਾਂ ਆਏਗਾ, ਜੋ ਗੁਰ ਕਹੈ ਸੋਈ ਭਲ ਮਾਨੋ, ਹਰ ਹਰ ਕਥਾ ਨਿਰਾਲੀ, ਜੇ ਸਤਿਗੁਰਾਂ ਦੇ ਹੁਕਮ ਨੂੰ ਮੰਨਾਂਗੇ। ਸੁਣਿਆ ਮੰਨਿਆ ਮਨ ਕੀਤਾ ਭਾਉ, ਫਿਰ ਅੰਤਰਗਤ ਤੀਰਥ, ਅੰਦਰ ਜਿਹੜਾ ਤੀਰਥ ਹੈ ਮਲ ਨਹਾਓ, ਫਿਰ ਜਿਹੜੀ ਪਾਪਾਂ ਦੀ ਮੈਲ ਹੈ ਉਹ ਅੰਦਰੋਂ ਹੀ ਅੰਦਰ ਇਸ਼ਨਾਨ ਕਰਕੇ ਨਹਾ ਕੇ ਦੂਰ ਹੋ ਜਾਂਦੀ ਹੈ। ਫਿਰ ਉਦੋਂ ਬਾਅਦ ਜਿਹੜੀ ਖੁਸ਼ੀ ਹੈ, ਆਨੰਦ ਹੈ, ਖੇੜਾ ਹੈ, ਉਹ ਪੈਦਾ ਹੁੰਦਾ ਹੈ। ਧੰਨ ਗੁਰੂ ਅਮਰਦਾਸ ਮਹਾਰਾਜ ਸੱਚੇ ਪਾਤਸ਼ਾਹ ਜੀ ਆਨੰਦ ਸਾਹਿਬ ਜੀ ਦੀ ਇਹ ਸੱਤਵੀਂ ਪੌੜੀ ਦੇ ਵਿੱਚ ਸਾਨੂੰ ਸਾਰਿਆਂ ਨੂੰ ਜੋ ਉਪਦੇਸ਼ ਹੈ ਉਹ ਬਖਸ਼ਿਸ਼ ਕਰਦੇ ਨੇ। ਇੰਨੀਆਂ ਬੇਨਤੀਆਂ ਪ੍ਰਵਾਨ ਹੋਈਆਂ, ਦਾਸ ਤੋਂ ਬੇਅੰਤ ਭੁੱਲਾਂ ਚੁੱਕਾਂ ਦੀ ਖਿਮਾ। ਸਾਹਿਬ ਕਮਾਲ ਜਗਤ ਪਿਤਾ ਜਗਤ ਗੁਰੂ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਬਖਸ਼ਣਹਾਰ ਨੇ। ਜਿੰਨੀਆਂ ਵੀ ਸੰਗਤਾਂ ਨੇ ਗੁਰੂ ਘਰ ਹਾਜ਼ਰੀ ਭਰੀ ਹੈ, ਸਤਿਗੁਰ ਸੱਚੇ ਪਾਤਸ਼ਾਹ ਜੀ ਸੰਗਤਾਂ ਦਾ ਚੱਲਿਆ ਹੋਇਆ ਕਦਮ ਕਦਮ ਲੇਖੇ ਵਿੱਚ ਲਾਉਣ, ਦਰੋਂ ਘਰੋਂ ਗੁਰਸਿੱਖੀ ਦੀ ਦਾਤ, ਨਾਮ ਦੀ ਦਾਤ ਬਖਸ਼ਣ। ਇੰਨੀਆਂ ਬੇਨਤੀਆਂ ਪ੍ਰਵਾਨ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।